ਇਹ ਪਾਰਟੀ ਉਹੀ ਦੀਪ ਸਿੱਧੂ ਦੀ ਸੋਚ ਦੇ ਉੱਤੇ ਚੱਲ ਸਕੇ। ਕਈ ਵਾਰ ਕਹਿ ਦਿੱਤਾ ਜਾਂਦਾ ਵੀ ਜਦੋਂ ਚਾਰ ਬੰਦੇ ਰਲਦੇ ਤਾਂ ਚਾਰਾਂ ਦੇ ਸਿਰ ਇੱਧਰ ਉੱਧਰ ਨੂੰ ਹੋ ਜਾਂਦੇ ਆ, ਵੀ ਉਹ ਸੋਚ ਦੀਪ ਸਿੱਧੂ ਵਾਲੀ ਨਹੀਂ ਬਣ ਸਕਣੀ, ਕਿਉਂਕਿ ਆਪਸ ਵਿੱਚ ਬਹੁਤ ਸਾਰੇ ਦੀਪ ਸਿੱਧੂ ਨੂੰ ਪਿਆਰ ਕਰਨ ਵਾਲਿਆਂ ਦੀ ਆਪਸ ਵਿੱਚ ਦੁਫਾੜ ਬਣੇ ਹੋਏ ਆ ਜੀ, ਤਾਂ ਕਿੱਦਾਂ ਉਹ ਚੱਲ ਸਕੂਗੀ ਜੀ?
ਮੇਰੇ ਨਾਲ ਸਪੈਸ਼ਲ ਮੈਨੂੰ ਕਿਹਾ ਸੀ ਵੀ ਆਪਾਂ 2027 ਦੇ ਵਿੱਚ ਆਪਾਂ ਸਰਕਾਰ ਬਣਾਵਾਂਗੇ, ਤੇ ਅਸੀਂ ਸਰਕਾਰ ਬਣਾਵਾਂਗੇ। ਅਕਾਲੀ ਦਲ ਵਾਰਸ ਪੰਜਾਬ ਦੀ ਸਰਕਾਰ ਬਣੂਗੀ।
ਪੰਥਕ ਪਾਰਟੀਆਂ ਕਹਾਉਣ ਵਾਲੀਆਂ ਤਾਂ ਪਹਿਲਾਂ ਵੀ ਸੱਤਾ ਦੇ ਵਿੱਚ ਰਹੀਆਂ ਜੀ ਪਾਰਟੀਆਂ, ਹੁਣ ਵੀ ਉਹਨਾਂ ਦਾ ਵਜੂਦ ਆ ਤੇ ਉਹ ਨਿਸ਼ਾਨੇ ਵੀ ਸਾਧਦੇ ਆ ਵੀ ਅਸੀਂ ਬੜੇ ਬੜੇ ਸਾਲ ਜੇਲ੍ਹਾਂ ਕੱਟੀਆਂ। ਤੁਸੀਂ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਗੱਲ ਕੀਤੀ ਆ, ਉਹ ਕਹਿੰਦੇ ਅਜੇ ਸਾਲ ਵੀ ਨਹੀਂ ਹੋਇਆ ਚੀਕਾਂ ਵੱਜ ਗਈਆਂ, ਅਜਿਹੇ ਬਿਆਨ ਉਹਨਾਂ ਨੇ ਸਟੇਜਾਂ ਤੋਂ ਦਿੱਤੇ।
ਕਿਹੜੇ ਪੰਥ ਦੀ ਗੱਲ ਕਰਦੇ ਹੋ ਤੁਸੀਂ? ਬਾਦਲ ਦੀ ਗੱਲ ਕਰਦੇ ਹੋ? ਉਹ ਕਿੱਧਰੋਂ ਪੰਥ ਦਾ ਆ ਗਿਆ? ਉਹਨੇ ਤਾਂ ਪੰਥ ਦੀ ਪਿੱਠ ਵਿੱਚ ਛੁਰੇ ਮਾਰੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਉਹਨਾਂ ਨੇ ਕਰਾਤੀਆਂ। ਜੇ ਬੇਅਦਬੀਆਂ ਦੇ ਇਨਸਾਫ ਮੰਗਦੇ ਬੰਦੇ ਸਾਡੇ ਉਹਨਾਂ ਨੇ ਕਤਲ ਕਰਾਤੇ, ਗੋਲੀਆਂ ਉਹਨਾਂ ਨੇ ਚਲਾਤੀਆਂ। ਸੌਦਾ ਸਾਧ ਨੂੰ ਮਾਫੀ ਉਹਨਾਂ ਨੇ ਦਿੱਤੀ, ਅਕਾਲ ਤਖਤ ਦੇ ਜਥੇਦਾਰਾਂ ਨੂੰ ਉਹਨਾਂ ਨੇ ਵਰਤ ਲਿਆ, ਅਕਾਲ ਤਖਤ ਨੂੰ ਉਹਨਾਂ ਨੇ ਵਰਤ। ਕਿਹੜੇ ਤੁਸੀਂ ਪੰਥ ਦੀ ਗੱਲ ਕਰਦੇ ਹੋ? ਉਹ ਪੰਥ ਨਹੀਂ ਹੈਗੇ।
ਉਹ ਕਹਿੰਦੇ ਮਾਫੀਆਂ ਮੰਗ ਲਈਆਂ ਜੀ ਹੁਣ ਤਾਂ ਸਾਰੇ ਕੀਤੇ ਕਰੇ ਦੀਆਂ, ਵੀ ਹੁਣ ਤਾਂ ਪ੍ਰਮਾਤਮਾ ਬਖਸ਼ੂਗਾ ਹੀ ਫਿਰ।
ਉਹ ਦੋ ਮੂੰਹਾਂ ਸੱਪ ਹੈ।
ਬਹੁਤ ਸਾਰੇ ਲੋਕ ਕਹਿੰਦੇ ਮੋਨਾ ਘੋਨਾ ਸੀ ਜੀ, ਜਾਂ ਇਦਾਂ ਦੀਆਂ ਗੱਲਾਂ ਕਹੀਆਂ ਜਾਂਦੀਆਂ ਵੀ ਉਹਨੂੰ ਪੰਥਕ ਲੀਡਰ ਬਣਾ ਕੇ ਪੇਸ਼ ਕਰ ਦਿੱਤਾ ਜਾਂਦਾ ਹੈ।
ਜਿਹੜੇ ਕਹਿੰਦੇ ਨੇ ਉਹ ਮੋਨਾ ਘੋਨਾ ਤੇ ਉਹਨਾਂ ਦੀ ਕਿੰਨੀ ਕੁ ਕੁਰਬਾਨੀ ਹੈ, ਉਹ ਸਾਨੂੰ ਦੱਸ ਦੇਣ ਉਹਨਾਂ ਨੇ ਕੀ ਮਾਰ ਕੇ ਮਾਰਤੇ। ਜਿਹੜੀਆਂ ਦੋ ਚਾਰ ਫਿਲਮਾਂ ਰਹਿੰਦੀਆਂ ਨੇ ਮੈਂ ਉਹ ਕਰਕੇ ਜ਼ਰੂਰ ਗੁਰੂ ਸਾਹਿਬ ਕਿਰਪਾ ਕਰਨਗੇ ਮੈਂ ਅੰਮ੍ਰਿਤਧਾਰੀ ਹੋਊਂਗਾ। ਮੇਰੇ ਨਾਲ ਗੱਲਾਂ ਹੋਈਆਂ ਨੇ ਦੋਰਾਹੇ ਦੇ ਵਿੱਚ, ਉਸੇ ਗੱਡੀ ਦੇ ਵਿੱਚ ਬੈਠ ਕੇ ਜਿਹਦੇ 'ਚ ਐਕਸੀਡੈਂਟ ਹੋਇਆ। ਜਿਹੜੇ ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਨੇ, ਜਿਹੜੇ ਕਿੰਤੂ ਪਰੰਤੂ ਕਰਦੇ ਨੇ, ਉਹਨਾਂ ਜ਼ਿਆਦਾ ਕੰਮ ਕਰਕੇ ਦਿਖਾਤਾ। ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਆਓ ਆਪਾਂ ਦੀਪ ਸਿੱਧੂ ਦੀ ਸੋਚ ਨੂੰ ਅੱਗੇ ਲੈ ਕੇ ਚੱਲੀਏ। ਉਹਨਾਂ ਦੀ ਪੰਥਕ ਸੋਚ ਸੀ, ਉਹ ਕਹਿੰਦਾ ਸੀ ਸਾਰੇ ਇਕੱਠੇ ਹੋਵੋ।
ਭਾਈ ਸੰਦੀਪ ਸਿੰਘ ਦੀਪ ਸਿੱਧੂ ਦੇ ਯਾਦਗਾਰੀ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਲਈ ਅੱਜ ਬਹੁਤ ਸਾਰੇ ਚਾਹਣ ਵਾਲੇ, ਬਹੁਤ ਸਾਰੇ ਪਿਆਰ ਕਰਨ ਵਾਲੇ ਪਹੁੰਚੇ ਹੈ ਸਮਾਗਮ ਦੇ ਵਿੱਚ, ਜਿੱਥੇ ਬੁਲਾਰੇ ਸੰਗਤਾਂ ਦੇ ਨਾਲ ਉਹ ਦੀਪ ਸਿੱਧੂ ਦੀ ਯਾਦਾਂ ਸਾਂਝੀਆਂ ਕਰ ਰਹੇ, ਤਾਂ ਉੱਥੇ ਬਾਬਾ ਰਾਜਾ ਰਾਜ ਸਿੰਘ ਜੀ ਵੀ ਹੁਣੇ ਇਸ ਸਮਾਗਮ ਦੇ ਵਿੱਚ ਪਹੁੰਚੇ। ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਇੱਥੇ ਪਹੁੰਚੇ ਹੋ, ਕੀ ਮਹਿਸੂਸ ਕਰ ਰਹੇ ਹੋ? ਅੱਜ ਇੱਕ ਉਹ ਸਮਾਂ ਸੀ ਜਦੋਂ ਦੀਪ ਸਿੱਧੂ ਇੱਕ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਬਣ ਕੇ ਉੱਭਰਿਆ ਸੀ, ਇੱਕ ਅੱਜ ਸਮਾਂ ਹੈ, ਅੱਜ ਇਸ ਸਮਾਗਮ 'ਚ ਪਹੁੰਚੇ ਹੋ, ਕੀ ਮਹਿਸੂਸ ਕਰ ਰਹੇ ਹੋ?
ਦੇਖੋ, ਅਸੀਂ ਭਾਈ ਦੀਪ ਸਿੱਧੂ ਨੂੰ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਜਿਹੜਾ ਦੀਪ ਆ ਨਾ, ਇੱਕ ਦੀਪ ਚਲੇ ਗਿਆ, ਹਜ਼ਾਰਾਂ ਦੀਪ ਜਗਾਤੇ ਉਹਨੇ। ਅੱਜ ਵੀ ਨੌਜਵਾਨਾਂ ਦੇ ਦਿਲਾਂ 'ਚ ਧੜਕਣ ਹੈ, ਠਾਠਾਂ ਮਾਰਦਾ। ਥੋੜ੍ਹੇ ਸਮੇਂ ਦੇ ਇਕੱਠ ਨੌਜਵਾਨ ਆ ਰਹੇ ਨੇ ਤੇ ਉਹਨਾਂ ਨੇ ਨੌਜਵਾਨਾਂ ਨੂੰ ਜਗਾ ਤਾ। ਦੀਪ ਇੱਕ ਬੁਝ ਗਿਆ, ਲੱਖਾਂ ਜਗ ਗਏ। ਆਪਦੀ ਕੁਰਬਾਨੀ ਦਿੱਤੀ। ਸਰਕਾਰਾਂ ਨੇ ਜਦੋਂ ਕੋਈ ਸੱਚ ਬੋਲਦਾ ਨੌਜਵਾਨ ਕੋਈ ਵੀ ਆ ਚਾਹੇ, ਫਿਰ ਸਰਕਾਰ ਟੇਢੇ ਢੰਗ ਨਾਲ ਮਰਵਾਉਂਦੀ ਆ। ਦੀਪ ਸਿੱਧੂ ਦਾ ਕਤਲ ਕਰਾਇਆ ਗਿਆ ਸਰਕਾਰਾਂ ਨੇ, ਪਰ ਜਿਹੜੀ ਉਹਦੀ ਯਾਦ ਆ ਲੋਕਾਂ ਦੇ ਮਨਾਂ ਦੇ ਵਿੱਚ ਵਸੀ ਹੋਈ, ਉਹਨਾਂ ਦਾ ਜਿਹੜਾ ਬੋਲ ਨੇ ਉਹ ਵੀ ਅੱਜ ਕੰਨਾਂ ਦੇ ਵਿੱਚ ਗੂੰਜਦੇ ਨੇ ਹਰੇਕ ਨੌਜਵਾਨ ਦੇ। ਜੋ ਉਹਨਾਂ ਨੇ ਕਿਹਾ, ਭਾਈ ਦੀਪ ਸਿੱਧੂ ਨੇ ਜੋ ਵੀ ਬੋਲਿਆ, ਉਹ ਅੱਜ ਇੱਕ ਇੱਕ ਗੱਲ ਸੱਚ ਹੋ ਰਹੀ ਹੈ। ਕਿਸੇ ਬਾਰੇ ਵੀ ਬੋਲਿਆ, ਸਰਕਾਰਾਂ ਬਾਰੇ ਬੋਲਿਆ ਜਾਂ ਕਿਸੇ ਪੰਥਕ ਆਗੂ ਬਾਰੇ ਕੋਈ ਕਿਹਾ, ਸਾਰੀਆਂ ਗੱਲਾਂ ਸੱਚੀਆਂ ਨੇ। ਤੇ ਉਹਨਾਂ ਨੇ ਇਹ ਵੀ ਕਿਹਾ ਸੀ, ਮੇਰੇ ਨਾਲ ਸਪੈਸ਼ਲ ਮੈਨੂੰ ਕਿਹਾ ਸੀ ਵੀ ਆਪਾਂ 2027 ਦੇ ਵਿੱਚ ਆਪਾਂ ਸਰਕਾਰ ਬਣਾਵਾਂਗੇ, ਤੇ ਅਸੀਂ ਸਰਕਾਰ ਬਣਾਵਾਂਗੇ। ਅਕਾਲੀ ਦਲ ਵਾਰਸ ਪੰਜਾਬ ਦੀ ਸਰਕਾਰ ਬਣੂਗੀ। ਨੌਜਵਾਨ ਜਿਹੜੇ ਨੇ ਉਹ ਚਾਹੁੰਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲੈ ਕੇ ਆਵਾਂਗੇ, ਸਰਕਾਰ ਬਣਨੀ ਆ। ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਆਓ ਆਪਾਂ ਦੀਪ ਸਿੱਧੂ ਦੀ ਸੋਚ ਨੂੰ ਅੱਗੇ ਲੈ ਕੇ ਚੱਲੀਏ। ਉਹਨਾਂ ਦੀ ਪੰਥਕ ਸੋਚ ਸੀ, ਉਹ ਕਹਿੰਦਾ ਸਾਰੇ ਇਕੱਠੇ ਹੋਵੋ। ਉਹਨਾਂ ਨੇ ਮੇਰੇ ਨਾਲ ਗੱਲ ਇਹ ਵੀ ਕਹੀ ਸੀ ਵੀ ਆਪਾਂ ਸਾਰਿਆਂ ਨੂੰ ਇਕੱਠੇ ਕਰੀਏ, ਜਿਹੜੇ ਚੰਗੀ ਸੋਚ ਵਾਲੇ, ਨਿੱਗਰ ਸੋਚ ਵਾਲੇ ਨੇ ਸਾਡੇ ਆਗੂ। ਇਹ ਨਹੀਂ
ਕਿਹੋ ਜਿਹੀ ਸਰਕਾਰ ਚਾਹੁੰਦਾ ਸੀ ਦੀਪ ਸਿੱਧੂ, ਕਿਹੋ ਜਿਹੇ ਉਹਦੇ ਸੁਪਨੇ ਸੀ? ਹੋਰ ਗੱਲਾਂ ਬਾਤਾਂ ਵੀ ਕੋਈ ਹੋਈਆਂ ਸੀ?
ਦੇਖ, ਬਹੁਤ ਸਾਰੀਆਂ ਗੱਲਾਂ ਹੋਈਆਂ ਨੇ। ਦੇਖੋ, ਜਦੋਂ ਉਹਨੂੰ ਕਿਹਾ ਵੀ ਇਹ ਦਲਿਤਾਂ ਦਾ ਜਾਂ ਹੋਰ ਗੱਲਬਾਤ ਜਾਤ ਪਾਤ ਦੀ ਜਦੋਂ ਉਹਨੇ ਗੱਲ ਕਰੀ, ਉਹ ਕਹਿੰਦਾ ਜੇ ਇਹਨਾਂ ਨੂੰ ਤੁਸੀਂ ਦਲਿਤ ਕਹਿੰਦੇ ਹੋ, ਉਹਦੀ ਇੰਟਰਵਿਊ ਆ, ਮੈਂ ਵੀ ਦਲਿਤ ਹੀ ਆ, ਮੈਂ ਵੀ ਉਸ ਕੈਟਾਗਰੀ ਚੋਂ ਹੀ ਆ, ਇੱਥੇ ਕੋਈ ਊਚ ਨੀਚ ਨਹੀਂ ਹੈਗਾ। ਗੁਰੂ ਸਾਹਿਬ ਨੇ ਸਾਂਝੀ ਜਿਹੜਾ ਹੈਗਾ ਮਾਨਸ ਕੀ ਸਭੇ ਇੱਕੋ ਪਹਿਚਾਨ ਬੁਦਾ ਨਾਅਰਾ ਦਿੱਤਾ, ਅਸੀਂ ਸਾਰੇ ਇੱਕ ਸਮਾਨ ਆ। ਉਹ ਸਾਰਿਆਂ ਨੂੰ ਇੱਕ ਦੇਖਣਾ ਚਾਹੁੰਦਾ ਸੀ, ਉਹ ਆਪਣਾ ਖਾਲਸਾ ਰਾਜ ਚਾਹੁੰਦਾ ਸੀਗਾ, ਉਹਦਾ ਸੁਪਨਾ ਸੀਗਾ। ਤੇ ਉਹਦੀ ਸਰਕਾਰ, ਉਹ ਕਹਿੰਦਾ ਸੀ ਕੋਈ ਗੱਲ ਨਹੀਂ ਵੀ ਜਿਹੜੇ ਹੁਣ ਇਲੈਕਸ਼ਨਾਂ 2022 ਦੇ ਵਿੱਚ ਲੰਘ ਕੇ ਗਈ ਨੇ, ਉਹ ਕਹਿੰਦਾ ਉਹ ਤਾਂ ਮੈਂ ਲੜਨੀ ਕੋਈ ਨਹੀਂ, ਤੇ 27 ਦੇ ਵਿੱਚ ਅਸੀਂ ਗਰਾਊਂਡ ਪੱਧਰ ਤੇ ਤਿਆਰੀ ਕਰਾਂਗੇ ਤੇ ਇਲੈਕਸ਼ਨ ਜਿੱਤਾਂਗੇ ਵੀ, ਤੇ ਗੁਰੂ ਸਾਹਿਬ ਕਿਰਪਾ ਕਰੂ, ਜ਼ਰੂਰ ਅਸੀਂ ਜਿਹੜੀ ਹੈਗੀ ਆ ਇਲੈਕਸ਼ਨ ਉਹ ਜਿੱਤਾਂਗੇ।
ਇਹ ਪਾਰਟੀ ਉਹੀ ਦੀਪ ਸਿੱਧੂ ਦੀ ਸੋਚ ਦੇ ਉੱਤੇ ਚੱਲ ਸਕੇ। ਕਈ ਵਾਰ ਕਹਿ ਦਿੱਤਾ ਜਾਂਦਾ ਵੀ ਜਦੋਂ ਚਾਰ ਬੰਦੇ ਰਲਦੇ ਤਾਂ ਚਾਰਾਂ ਦੇ ਸਿਰ ਇੱਧਰ ਉੱਧਰ ਨੂੰ ਹੋ ਜਾਂਦੇ ਆ, ਵੀ ਉਹ ਸੋਚ ਦੀਪ ਸਿੱਧੂ ਵਾਲੀ ਨਹੀਂ ਬਣ ਸਕਣੀ, ਕਿਉਂਕਿ ਆਪਸ ਵਿੱਚ ਬਹੁਤ ਸਾਰੇ ਦੀਪ ਸਿੱਧੂ ਨੂੰ ਪਿਆਰ ਕਰਨ ਵਾਲਿਆਂ ਦੀ ਆਪਸ ਵਿੱਚ ਦੁਫਾੜ ਬਣੇ ਹੋਏ ਆ ਜੀ, ਤਾਂ ਕਿੱਦਾਂ ਉਹ ਚੱਲ ਸਕੂਗੀ ਚੀਜ਼?
ਬਿਲਕੁਲ ਸਾਰੇ ਇਕੱਠੇ ਹੋਣਗੇ, ਸਾਰਿਆਂ ਨੂੰ ਹੋਣਾ ਪੈਣਾ ਉਹਦੀ ਸੋਚ ਤੇ। ਦੇਖੋ, ਸਾਡੇ ਵਖਰੇਵੇਂ ਹੋ ਸਕਦੇ ਆ, ਆਪਸ ਵਿੱਚ ਮਤਭੇਦ ਹੋ ਸਕਦੇ ਨੇ, ਪਰ ਜਿਹੜੀ ਸੋਚ ਆ ਉਹ ਤਾਂ ਇੱਕੋ ਹੀ ਆ ਨਾ, ਮੰਜ਼ਿਲ ਸਾਡੀ ਇੱਕੋ ਹੀ ਆ। ਇਸ ਕਰਕੇ ਸਾਰਿਆਂ ਨੂੰ ਸਮਝਣਾ ਪੈਣਾ, ਅਸੀਂ ਸਾਰੇ ਇਕੱਠੇ ਹੋ ਕੇ ਉਹਨਾਂ ਦੀ ਸੋਚ ਤੇ ਪਹਿਰਾ ਦੇਵਾਂਗੇ ਤੇ ਅਸੀਂ ਸਾਰਿਆਂ ਨੂੰ ਹੱਥ ਜੋੜਾਂਗੇ। ਮੈਂ ਇਲੈਕਸ਼ਨ ਤਾਂ ਕੋਈ ਲੜਨੀ ਨਹੀਂ, ਨਾ MLA ਬਣਨਾ, ਨਾ MP election ਲੜਨੀ ਆ, ਨਾ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲੜਨੀਆਂ ਨੇ। ਅਸੀਂ ਤਾਂ ਪਹਿਰਾ ਦੇਣਾ ਸੱਚ ਦਾ, ਇਕੱਤਰ ਕਰਨਾ, ਹਰ ਇੱਕ ਮੂਹਰੇ ਹੱਥ ਜੋੜਾਂਗੇ ਵੀ ਭਾਈ ਪੰਜਾਬ ਨੂੰ ਬਚਾਉਣ ਵਾਸਤੇ, ਪੰਥ ਨੂੰ ਬਚਾਉਣ ਵਾਸਤੇ, ਨਸ਼ਿਆਂ ਜਿਹੜੇ ਕੋਹੜ ਸਾਡੇ ਪੰਜਾਬ ਦੇ ਵਿੱਚ ਲੱਗ ਗਿਆ ਉਹਨੂੰ ਦੂਰ ਕਰਨ ਵਾਸਤੇ ਆਓ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਅਸੀਂ ਇਹਨਾਂ ਨੂੰ ਇਕੱਠੇ ਕਰਾਂਗੇ, ਸਾਰਿਆਂ ਨੂੰ ਕੋਲੇ ਜਾਵਾਂਗੇ। ਜੇ ਕੋਈ ਨਹੀਂ ਇਕੱਠਾ ਹੋਊਗਾ ਫਿਰ ਅਸੀਂ ਉਹਦੇ ਪਾਜ ਵੀ ਖੋਲਾਂਗੇ, ਦੱਸਾਂਗੇ ਸੰਗਤ ਨੂੰ ਵੀ ਆਹ ਬੰਦਾ ਪੰਥਕ ਏਕਤਾ ਵਿੱਚ ਰੋੜਾ ਬਣਦਾ, ਉਹਦੇ ਵੀ ਅਸੀਂ ਸਾਰਿਆਂ ਨੂੰ ਅਪੀਲ ਕਰਾਂਗੇ ਆਓ ਆਪਾਂ ਇੱਕ ਮੰਚ ਤੇ ਇਕੱਠੇ ਹੋਈਏ।
ਪੰਥਕ ਪਾਰਟੀਆਂ ਕਹਾਉਣ ਵਾਲੀਆਂ ਤਾਂ ਪਹਿਲਾਂ ਵੀ ਸੱਤਾ ਦੇ ਵਿੱਚ ਰਹੀਆਂ ਜੀ ਪਾਰਟੀਆਂ, ਹੁਣ ਵੀ ਉਹਨਾਂ ਦਾ ਵਜੂਦ ਆ ਤੇ ਉਹ ਨਿਸ਼ਾਨੇ ਵੀ ਸਾਧਦੇ ਆ ਵੀ ਅਸੀਂ ਬੜੇ ਬੜੇ ਸਾਲ ਜੇਲ੍ਹਾਂ ਕੱਟੀਆਂ। ਤੁਸੀਂ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਗੱਲ ਕੀਤੀ ਆ, ਉਹ ਕਹਿੰਦੇ ਅਜੇ ਸਾਲ ਵੀ ਨਹੀਂ ਹੋਇਆ ਚੀਕਾਂ ਵੱਜ ਗਈਆਂ, ਅਜਿਹੇ ਬਿਆਨ ਉਹਨਾਂ ਨੇ ਸਟੇਜਾਂ ਤੋਂ ਦਿੱਤੇ ਆ ਜੀ।
ਕਿਹੜੇ ਪੰਥ ਦੀ ਗੱਲ ਕਰਦੇ ਹੋ ਤੁਸੀਂ? ਬਾਦਲ ਦੀ ਗੱਲ ਕਰਦੇ ਹੋ? ਉਹ ਕਿੱਧਰੋਂ ਪੰਥ ਦਾ ਆ ਗਿਆ? ਉਹਨੇ ਤਾਂ ਪੰਥ ਦੀ ਪਿੱਠ ਵਿੱਚ ਛੁਰੇ ਮਾਰੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਉਹਨਾਂ ਨੇ ਕਰਾਤੀਆਂ। ਜੇ ਬੇਅਦਬੀਆਂ ਦੇ ਇਨਸਾਫ ਮੰਗਦੇ ਬੰਦੇ ਸਾਡੇ ਉਹਨਾਂ ਨੇ ਕਤਲ ਕਰਾਤੇ, ਗੋਲੀਆਂ ਉਹਨਾਂ ਨੇ ਚਲਾਤੀਆਂ। ਸੌਦਾ ਸਾਹਿਬ ਨੂੰ ਮਾਫੀ ਉਹਨਾਂ ਨੇ ਦਿੱਤੀ, ਅਕਾਲ ਤਖਤ ਦੇ ਜਥੇਦਾਰਾਂ ਨੂੰ ਉਹਨਾਂ ਨੇ ਵਰਤ ਲਿਆ, ਅਕਾਲ ਤਖਤ ਨੂੰ ਉਹਨਾਂ ਨੇ ਵਰਤ। ਕਿਹੜੇ ਤੁਸੀਂ ਪੰਥ ਦੀ ਗੱਲ ਕਰਦੇ ਹੋ? ਉਹ ਪੰਥ ਨਹੀਂ ਹੈਗੇ, ਉਹ ਨਹੀਂ ਪੰਥ। ਪੰਥ ਦਾ ਅਸਲ ਆ ਇੱਥੇ ਅੱਜ ਵਿਚਰੂਗਾ, ਜਿਹੜੇ ਇੱਥੇ ਆਉਣਗੇ ਉਹ ਪੰਥਕ ਲੋਕ ਨੇ। ਬਾਦਲ ਕਾ ਲਾਣਾ ਪੰਥ ਨਹੀਂ ਹੈਗਾ, ਉਹਨਾਂ ਨੇ ਪੰਥ ਨਾਲ ਗਦਾਰੀਆਂ ਕੀਤੀਆਂ ਨੇ, ਤਾਂ ਹੀ ਅੱਜ ਉਹਨਾਂ ਦੀ ਦੁਰਦਸ਼ਾ ਹੋਈ ਆ, ਆਹ ਹੋ ਰਹੀ ਆ, ਹਜੇ ਤਾਂ ਹੋਰ ਹੋਊਗੀ, ਤੁਸੀਂ ਦੇਖੀ ਜਾਇਓ।
ਉਹ ਕਹਿੰਦੇ ਮਾਫੀਆਂ ਮੰਗ ਲਈਆਂ ਜੀ ਹੁਣ ਤਾਂ ਸਾਰੇ ਕੀਤੇ ਕਰੇ ਦੀਆਂ, ਵੀ ਹੁਣ ਤਾਂ ਪ੍ਰਮਾਤਮਾ ਬਖਸ਼ੂਗਾ ਹੀ ਫਿਰ।
ਉਹ ਦੋ ਮੂੰਹਾਂ ਸੱਪ ਹੈ ਜਿਹੜਾ ਬਾਦਲ ਹੈ। ਅਕਾਲ ਤਖਤ ਤੇ ਤਾਂ ਇਹ ਹੱਥ ਜੋੜੀ ਖੜਾ ਸੀ, ਨੀਵਾਂ ਸਿਰ ਮੈਨੂੰ ਸਾਰੇ ਕਬੂਲ ਨੇ। ਉਦੋਂ ਬਾਅਦ ਫਿਰ ਉਹਨੇ ਕੀ ਬਿਆਨ ਦਿੱਤੇ ਵੀ ਮੈਂ ਤਾਂ ਇਹ ਜਾਣਬੁੱਝ ਕੇ ਆਪਣੀ ਝੋਲੇ ਪਾਇਆ, ਮੇਰਾ ਕੋਈ ਕਸੂਰ ਨਹੀਂ ਹੈਗਾ। ਇਹਦਾ ਮਤਲਬ ਵੀ ਉਹ ਪਹਿਲਾਂ ਝੂਠ ਬੋਲਦਾ ਸੀ ਜਾਂ ਹੁਣ ਝੂਠ ਬੋਲਦਾ, ਉਹ ਦੱਸੇ। ਉਹਨਾਂ ਨੇ ਪੰਥ ਨੂੰ ਵਰਤਿਆ, ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਵਰਤਿਆ, ਉਹ ਬਖਸ਼ੇ ਨਹੀਂ ਜਾਣਗੇ। ਸਾਰੇ ਲੋਕ ਨੌਜਵਾਨ ਸਾਰਾ ਕੁਝ ਦੇਖਦੇ ਨੇ, ਪੰਥ ਦੇਖਦਾ, ਪੰਜਾਬ ਸਾਰਾ ਕੁਝ ਦੇਖਦਾ, ਉਹ ਆਪੇ ਹਿਸਾਬ ਕਿਤਾਬ ਕਰੂ। ਉਹਨਾਂ ਨੂੰ ਤਾਂ ਕਿਸੇ ਨੇ ਪਿੰਡ ਦਾ ਮੈਂਬਰ ਵੀ ਨਹੀਂ ਬਣਾਉਣਾ ਹੈਗਾ।
ਦੀਪ ਸਿੱਧੂ ਦੀ ਕਿੰਨੀ ਘਾਟ ਮਹਿਸੂਸ ਹੁੰਦੀ ਹੈ ਜੀ ਅੱਜ?
ਸਾਨੂੰ ਹੋ ਰਹੀ ਆ ਜੀ। ਅੱਜ ਦੀਪ ਸਿੱਧੂ ਹੁੰਦਾ, ਸਾਨੂੰ ਅੱਜ ਸਾਰੇ ਅਸੀਂ ਇੱਕ ਮੰਚ ਤੇ ਇਕੱਠੇ ਹੋਣਾ ਸੀ। ਉਹਦੀ ਐਡੀ ਨਿੱਗਰ ਸੋਚ ਸੀਗੀ, ਸਾਨੂੰ ਉਹਦਾ ਘਾਟਾ ਕਦੇ ਵੀ ਨਹੀਂ ਪੂਰਾ ਹੋਣਾ ਦੀਪ ਸਿੱਧੂ ਦਾ। ਉਹਦੀ ਜਿਹੜੀ ਸੋਚ ਆ ਉਹਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ।
ਬਹੁਤ ਸਾਰੇ ਲੋਕ ਕਹਿੰਦੇ ਮੋਨਾ ਘੋਨਾ ਸੀ ਜੀ, ਜਾਂ ਇਦਾਂ ਦੀਆਂ ਗੱਲਾਂ ਕਹੀਆਂ ਜਾਂਦੀਆਂ ਵੀ ਉਹਨੂੰ ਪੰਥਕ ਲੀਡਰ ਬਣਾ ਕੇ ਪੇਸ਼ ਕਰ ਦਿੱਤਾ ਜਾਂਦਾ ਹੈ। ਪਰ ਤੁਸੀਂ ਕੀ ਸੋਚਦੇ ਹੋ, ਦੀਪ ਸਿੱਧੂ ਦੇ ਨਾਲ ਕਦੀ ਅਜਿਹੀਆਂ ਗੱਲਾਂ ਹੋਈਆਂ ਸੀ ਵੀ ਮੈਂ ਅੰਮ੍ਰਿਤਧਾਰੀ ਹੋਣਾ ਹੈ, ਇਸ ਮੁੱਖ ਧਾਰਾ ਦੇ ਵਿੱਚ ਆਉਣਾ, ਇਹ ਗੱਲਾਂ ਕਦੇ ਕੀਤੀਆਂ ਸੀ ਦੀਪ ਸਿੱਧੂ ਨੇ?
ਜਿਹੜੇ ਕਹਿੰਦੇ ਨੇ ਉਹ ਮੋਨਾ ਘੋਨਾ, ਤੇ ਉਹਨਾਂ ਦੀ ਕਿੰਨੀ ਕੁ ਕੁਰਬਾਨੀ ਆ ਉਹ ਸਾਨੂੰ ਦੱਸ ਦੇਣ, ਉਹਨਾਂ ਨੇ ਕੀ ਮਾਰ ਕੇ ਮਾਰਤੇ। ਉਹ ਕਹਿੰਦਾ ਸੀ ਮੇਰਾ ਫਿਲਮੀ ਕੈਰੀਅਰ ਆ, ਜਿਹੜੀਆਂ ਦੋ ਚਾਰ ਫਿਲਮਾਂ ਰਹਿੰਦੀਆਂ ਨੇ ਮੈਂ ਉਹ ਕਰਕੇ ਜ਼ਰੂਰ ਗੁਰੂ ਸਾਹਿਬ ਕਿਰਪਾ ਕਰਨਗੇ ਮੈਂ ਅੰਮ੍ਰਿਤਧਾਰੀ ਹੋਊਂਗਾ। ਮੇਰੇ ਨਾਲ ਗੱਲਾਂ ਹੋਈਆਂ ਨੇ ਦੋਰਾਹੇ ਦੇ ਵਿੱਚ, ਉਸੇ ਗੱਡੀ ਦੇ ਵਿੱਚ ਬੈਠ ਕੇ ਜਿਹਦੇ 'ਚ ਐਕਸੀਡੈਂਟ ਹੋਇਆ ਸਾਰਾ 10-15 ਦਿਨ ਪਹਿਲਾਂ। ਇਸ ਕਰਕੇ ਚਲੋ ਸਮਾਂ ਨਹੀਂ ਸੀ, ਗੁਰੂ ਸਾਹਿਬ ਨੇ ਇੰਨੀ ਕੁ, ਪਰ ਉਹਨੇ ਜਿਹੜੇ ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਨੇ, ਜਿਹੜੇ ਕਿੰਤੂ ਪਰੰਤੂ ਕਰਦੇ ਨੇ, ਉਹਨਾਂ ਜ਼ਿਆਦਾ ਕੰਮ ਕਰਕੇ ਦਿਖਾਤਾ। ਪੰਥ ਨੂੰ ਉਹ ਸਮਰਪਿਤ ਸੀ, ਪੰਜਾਬ ਨੂੰ ਸਮਰਪਿਤ ਸੀਗਾ, ਤਾਂ ਹੀ ਅੱਜ ਉਹਦੇ ਬਰਸੀ ਤੇ ਮੇਲੇ ਲੱਗ ਰਹੇ ਨਾ, ਅਸੀਂ ਉਹਦੀ ਯਾਦ ਮਨਾਉਂਦੇ ਹਾਂ। ਉਹ ਕਦੇ ਨਹੀਂ ਭੁੱਲਣਾ, ਉਹਦਾ ਘਾਟਾ ਕਦੇ ਨਹੀਂ ਪੂਰਾ ਹੋਣਾ, ਪਰ ਅਸੀਂ ਉਹਦੀ ਸੋਚ ਨੂੰ ਪਹਿਰਾ ਦੇਵਾਂਗੇ, ਉਹਦੀ ਸੋਚ ਦੇ ਉੱਤੇ ਖੜਾਂਗੇ।
ਤੇ ਬਿਲਕੁਲ ਸੋਚ ਦੇ ਉੱਤੇ ਖੜਨ ਦੀ ਜਿਹੜੀ ਗੱਲ ਹੈਗੀ ਆ, ਉਹ ਬਾਬਾ ਰਾਜਾ ਰਾਜ ਸਿੰਘ ਹੋਰਾਂ ਨੇ ਕੀਤੀ ਹੈ। ਵੱਡੀ ਗਿਣਤੀ ਦੇ ਵਿੱਚ ਜਿਹੜੇ ਕਾਫਲੇ ਹੈਗੇ ਨੌਜਵਾਨਾਂ ਦੇ, ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਹੈਗੇ ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਆਏ ਆ। ਸੋ ਬਾਬਾ ਰਾਜਾ ਰਾਜ ਸਿੰਘ ਹੋਰਾਂ ਨੇ ਵੀ ਦੀਪ ਸਿੱਧੂ ਦੇ ਨਾਲ ਜੁੜੀਆਂ ਹੋਈਆਂ ਯਾਦਾਂ ਸਾਂਝੀਆਂ ਕੀਤੀਆਂ ਤੇ ਉਸ ਦੇ ਨਾਲ ਹੀ ਇਹ ਵੀ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੀਪ ਸਿੱਧੂ ਦੇ ਸੋਚ ਵਾਲੀ ਹੀ ਇੱਕ ਪਾਰਟੀ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਵੇਗੀ। ਪੰਜਾਬ ਦੇ ਵਿੱਚ ਦੀਪ ਸਿੱਧੂ ਜੋ ਚਾਹੁੰਦਾ ਸੀ, ਇੱਕ ਰਾਜ ਦਾ ਸੁਪਨਾ ਜੋ ਦੀਪ ਸਿੱਧੂ ਨੇ ਦੇਖਿਆ ਸੀ ਕਿ ਇੱਕ ਵਧੀਆ ਪਾਰਟੀ ਲੈ ਕੇ ਪੰਜਾਬ ਦੇ ਵਿੱਚ ਆਵਾਂਗੇ, ਉਹ ਸੁਪਨਾ ਪੂਰਾ ਹੋਵੇਗਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਉਹ ਹੁਣ ਦੇਖਣ ਵਾਲੀ ਗੱਲ ਰਹੇਗੀ। ਪਰ ਫਿਲਹਾਲ ਅੱਜ ਦੀਪ ਸਿੱਧੂ ਦੇ ਯਾਦਗਾਰੀ ਸਮਾਗਮ ਦੇ ਵਿੱਚ ਬਹੁਤ ਸਾਰੇ ਚਾਹੁਣ ਵਾਲੇ ਆ ਕੇ ਉਹ ਸਮੇਂ ਨੂੰ ਯਾਦ ਜ਼ਰੂਰ ਕਰ ਰਹੇ ਆ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.